ਗੁਰੂ ਸਾਹਿਬ ਨੇ ਇਸ ਨੂਰਾ ਨੂੰ ਜਿਹੜਾ ਚਰਵਾਹਾ ਸੀ ਇਸ ਨੂੰ ਗੰਗਾ ਸਾਗਰ ਭੇਟ ਕੀਤਾ। ਕਿੱਡਾ ਸੋਹਣਾ ਸਰੂਪ ਆ ਗੰਗਾ ਸਾਗਰ ਦਾ।
ਜਿਨ੍ਹਾਂ ਦੀਆਂ ਮੱਝਾਂ ਗਾਵਾਂ ਨਹੀਂ ਬਚਦੀਆਂ ਉਹ ਚੜਾਉਂਦੇ ਨੇ ਇੱਥੇ ਕਿੱਲੇ। ਹੁਣ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਮੰਜੀ ਸਾਹਿਬ। ਆਪ ਜੀ ਦਰਸ਼ਨ ਕਰ ਰਹੇ ਹੋ ਪਵਿੱਤਰ ਸਰੋਵਰ ਦੇ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਗੁਰੂ ਕਾ ਬਾਗ। ਆਓ ਸਾਧ ਸੰਗਤ ਜੀ, ਹੁਣ ਤੁਹਾਨੂੰ ਲੈ ਚੱਲਦੇ ਹਾਂ ਗੁਰਦੁਆਰਾ ਜੜ ਪੁੱਟੀ ਸਾਹਿਬ, ਜਿੱਥੇ ਮੁਗਲਾਂ ਦੀ ਜੜ ਪੁੱਟੀ ਸੀ, ਤੇ ਕਰੋ ਦਰਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਕਿ ਅਸੀਂ ਤੁਹਾਨੂੰ ਪੰਜਾਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਤੇ ਇੱਥੋਂ ਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ ਤੇ ਨਾਲ ਨਾਲ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਚਲੋ ਸਾਧ ਸੰਗਤ ਜੀ, ਅੱਜ ਦਾ ਵਲੋਗ ਇੱਥੋਂ ਸ਼ੁਰੂ ਕਰਦੇ ਹਾਂ ਜੀ।
ਇਹ ਉਹ ਪਵਿੱਤਰ ਥਾਂ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜਾ ਦੇ ਜੰਗਲਾਂ ਤੋਂ ਨਿਕਲ ਕੇ ਆਏ ਸਨ। ਇੱਥੇ ਗੁਰੂ ਜੀ ਨੇ ਭਾਈ ਜੀਵਨ ਸਿੰਘ ਜੀ ਤੇ ਆਪਣੇ ਕੁਝ ਹੋਰ ਸਾਥੀਆਂ ਸਮੇਤ ਟਾਹਲੀ ਦੇ ਰੁੱਖ ਹੇਠਾਂ ਬੈਠ ਕੇ ਆਰਾਮ ਕੀਤਾ ਸੀ। ਸੋ ਸਾਧ ਸੰਗਤ ਜੀ, ਤੁਹਾਨੂੰ ਉਸ ਪਵਿੱਤਰ ਟਾਹਲੀ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣੀ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜ੍ਹੀ ਕਰਾਂਗੇ। ਗੁਰਦੁਆਰਾ ਸਾਹਿਬ ਵੱਲੋਂ ਫ੍ਰੀ ਪਾਰਕਿੰਗ ਦੀ ਸੁਵਿਧਾ ਦਿੱਤੀ ਹੋਈ ਹੈ ਜੀ। ਪਾਰਕਿੰਗ ਦਾ ਜਿਹੜਾ ਮੈਦਾਨ ਆ ਉਹ ਬਹੁਤ ਜ਼ਿਆਦਾ ਵੱਡਾ ਹੈ, ਉਹਦੇ ਵਿੱਚ ਦੁਕਾਨਾਂ ਵੀ ਲੱਗੀਆਂ ਹੋਈਆਂ ਤੇ ਕਾਫੀ ਸਪੇਸ ਹੈ।
ਸੋ ਸਾਧ ਸੰਗਤ ਜੀ, ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਦੱਸਦੇ ਹਾਂ। ਗੁਰੂ ਸਾਹਿਬ ਨੇ ਇਸ ਨੂਰਾ ਨੂੰ ਜਿਹੜਾ ਚਰਵਾਹਾ ਸੀ ਇਸ ਨੂੰ ਗੰਗਾ ਸਾਗਰ ਭੇਟ ਕੀਤਾ ਤੇ ਜਿਸ ਵਿੱਚ ਦੋ ਸੌ ਅਠਾਸੀ ਸ਼ੇਰ ਸਨ। ਤਾਂ ਉਹ ਬੜਾ ਹੈਰਾਨ ਹੋਇਆ ਵੀ ਇਹਦੇ ਵਿੱਚ ਦੁੱਧ ਕਿੱਦਾਂ ਟਿਕੇਗਾ। ਪਰ ਫਿਰ ਜਿਹੜੀ ਮੱਝ ਨੂੰ ਵੱਲ ਇਸ਼ਾਰਾ ਕੀਤਾ ਸੀ ਗੁਰੂ ਸਾਹਿਬ ਨੇ, ਉਹ ਮੱਝ ਚੋਈ ਤਾਂ ਉਹਨੇ ਦੁੱਧ ਵੀ ਦਿੱਤਾ ਤੇ ਜਿਹੜਾ ਬਰਤਨ ਦਿੱਤਾ ਸੀ ਗੁਰੂ ਸਾਹਿਬ ਨੇ ਗੰਗਾ ਸਾਗਰ, ਉਸ ਵਿੱਚ ਦੁੱਧ ਵੀ ਟਿਕਿਆ। ਦੇਖੋ, ਇੰਨੇ ਛੇਕ ਹੋਣ ਤੋਂ ਬਾਅਦ ਵੀ। ਤੇ ਉਹ ਵੀ ਬਹੁਤ ਹੈਰਾਨ ਸੀ ਤੇ ਫਿਰ ਉਹਨਾਂ ਨੇ ਦੁੱਧ ਛਕਿਆ। ਤੇ ਫਿਰ ਇੱਥੋਂ ਦਾ ਜਿਹੜਾ ਉਸ ਵੇਲੇ ਦਾ ਜਿੱਦਾਂ ਮੋਹਤਬਾਰ ਹੁੰਦੇ ਆ ਸੀਗਾ ਰਾਏ ਕੱਲਾ, ਉਸ ਨੂੰ ਮਿਲੇ। ਤੇ ਅੱਗੇ ਦਾ ਇਤਿਹਾਸ ਤੁਹਾਨੂੰ ਫਿਰ ਅੱਗੇ ਚੱਲ ਕੇ ਦੱਸਾਂਗੇ।
ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਗੁਰਦੁਆਰਾ ਸਾਹਿਬ ਦਾ ਦੂਸਰਾ ਗੇਟ ਹੈ। ਪਹਿਲੇ ਗੇਟ ਵਿੱਚ ਆਪਾਂ ਐਂਟਰ ਹੋਏ ਸੀ ਗੱਡੀ ਰਾਹੀਂ।
ਪਸ਼ੂਆਂ ਵਾਸਤੇ ਚੜ੍ਹਦੇ ਆ ਇਹ ਪਸ਼ੂ ਨਹੀਂ ਰਹਿੰਦੇ ਹੋਣ ਜਿਹਦੇ ਵਾਧਾ ਮਰ ਜਾਂਦੇ ਆ ਨਾ, ਉਹਦੇ ਵਾਸਤੇ ਚੜ੍ਹਦੇ ਅੰਦਰ ਜੀ ਜੋੜਾ ਜੀ।
ਅੱਛਾ, ਠੀਕ ਹੈ ਜੀ। ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਚੜਾਉਂਦੇ ਆ?
ਹਾਂਜੀ ਹਾਂਜੀ।
ਠੀਕ ਹੈ। ਦੋ ਕਿੱਲੇ ਚੜਾਉਂਦੇ ਆ, ਜਿਨ੍ਹਾਂ ਦੇ ਪਸ਼ੂ ਨਹੀਂ ਟਿਕਦੇ ਜਾਂ ਮਰ ਜਾਂਦੇ ਆ ਜਾਂ ਦੁੱਧ ਨਹੀਂ ਦਿੰਦੇ, ਫਿਰ ਉਹ ਇੱਥੇ ਆ ਕੇ ਕਿੱਲੇ ਚੜਾਉਂਦੇ ਆ। ਤੇ ਇਹ ਵੀ ਇੱਥੇ ਇੱਕ ਪ੍ਰਥਾ ਚੱਲ ਰਹੀ ਆ। ਤੇ ਚਲੋ ਅੱਗੇ ਚੱਲਦੇ ਆ ਜੀ।
ਹੁਣ ਚੱਲਾਂਗੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਹਾਂ ਤਾਂ ਸੱਜੇ ਹੱਥ ਲਾਇਬ੍ਰੇਰੀ ਬਣੀ ਹੋਈ ਹੈ, ਜਿਸ ਵਿੱਚੋਂ ਤੁਸੀਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਨੂੰ ਪੜ੍ਹ ਤੇ ਖਰੀਦ ਵੀ ਸਕਦੇ ਹੋ। ਜਿਸ ਜਗ੍ਹਾ ਤੇ ਗੁਰੂਆਂ ਨੇ ਚਰਨ ਪਾਏ ਉਹ ਥਾਂ ਪਵਿੱਤਰ ਹੈ। ਜਿਹੜੇ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਵਚਨ ਕੀਤੇ ਉਹ ਵਚਨ ਅਟੱਲ ਹਨ। ਸੋ ਸਾਧ ਸੰਗਤ ਜੀ, ਅਸੀਂ ਅੱਜ ਬਹੁਤ ਹੀ ਪਵਿੱਤਰ ਸਥਾਨ ਤੇ ਖੜ੍ਹੇ ਹਾਂ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਏ ਕੱਲਾ ਜੀ ਨੂੰ ਗੰਗਾ ਸਾਗਰ ਭੇਟ ਕੀਤੀ ਸੀ। ਅਨੇਕਾਂ ਛੇਦ ਹੋਣ ਦੇ ਕਾਰਨ ਵੀ ਉਸ ਵਿੱਚ ਦੁੱਧ ਰੁਕਿਆ, ਜਿਹਦੇ ਨਾਲ ਮੁਗਲ ਰਾਏ ਕੱਲਾ ਗੁਰੂ ਦੇ ਚਰਨੀਂ ਢਹਿ ਗਿਆ।
ਤੇ ਲੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਹੁਣ ਆਪਾਂ ਜੋੜਾ ਜਮ੍ਹਾਂ ਕਰਵਾਉਂਦੇ ਆ ਤੇ ਫਿਰ ਚੱਲਾਂਗੇ ਅੰਦਰ ਮੱਥਾ ਟੇਕਣ ਵਾਸਤੇ।
ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਲੇ ਵੀ ਚੜ੍ਹਾਏ ਜਾਂਦੇ ਹਨ। ਜਿਨ੍ਹਾਂ ਦੇ ਪਸ਼ੂ ਦੁੱਧ ਨਹੀਂ ਦਿੰਦੇ ਜਾਂ ਬਿਮਾਰ ਰਹਿੰਦੇ ਹਨ ਜਾਂ ਫਿਰ ਮਰ ਜਾਂਦੇ ਹਨ, ਉਹ ਸਾਧ ਸੰਗਤ ਦੂਰੋਂ ਦਰਾਟੋਂ ਆ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਲੇ ਚੜ੍ਹਾਉਂਦੀ ਹੈ ਜਾਂ ਕਿੱਲੇ ਗੱਡਦੀ ਹੈ। ਤੇ ਅੱਗੇ ਚੱਲ ਕੇ ਵੀਡੀਓ ਦੇ ਤੁਹਾਨੂੰ ਉਹ ਥਾਂ ਵੀ ਦਿਖਾਵਾਂਗੇ ਜਿੱਥੇ ਸੰਗਤ ਕਿੱਲੇ ਗੱਡਦੀ ਹੈ। ਤੇ ਵੀਡੀਓ ਨੂੰ ਸਕਰੋਲ ਨਾ ਕਰਿਓ, ਐਂਡ ਤੱਕ ਦੇਖਿਓ। ਤੁਹਾਨੂੰ ਗੁਰਦੁਆਰਾ ਸਾਹਿਬ ਦਾ ਨਾਮ ਵੀ ਦੱਸਾਂਗੇ, ਕਿਸ ਜਗ੍ਹਾ ਤੇ ਆ ਉਹ ਵੀ ਅੱਗੇ ਚੱਲ ਕੇ ਜ਼ਰੂਰ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਸੰਗਤ ਦਾ ਵੀ ਭਲਾ ਹੋ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਆਓ ਹੁਣ ਛਕਦੇ ਹਾਂ ਜਲ।
ਲਓ ਜੀ, ਜਲ ਜੀਰਾ ਦੀ ਸੇਵਾ ਚੱਲ ਰਹੀ ਹੈ ਤੇ ਜਲ ਜੀਰਾ ਪੀ ਪੀਂਦੇ ਹਾਂ।
ਸੋ ਸਾਧ ਸੰਗਤ ਜੀ, ਅਸੀਂ ਜਿਸ ਪਵਿੱਤਰ ਅਸਥਾਨ ਤੇ ਖੜ੍ਹੇ ਹਾਂ, ਇਸ ਸਥਾਨ ਦੀ ਪਰਿਕਰਮਾ ਦੇ ਵਿੱਚ ਬਣੇ ਹਨ ਤਿੰਨ ਹੋਰ ਗੁਰਦੁਆਰਾ ਸਾਹਿਬ। ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਬੂਟਾ ਸਾਹਿਬ ਤੇ ਇੱਕ ਗੁਰਦੁਆਰਾ ਜੜ੍ਹ ਪੁੱਟੀ, ਜਿੱਥੇ ਗੁਰੂ ਸਾਹਿਬ ਨੇ ਮੁਗਲਾਂ ਦੀ ਜੜ੍ਹ ਪੁੱਟੀ ਸੀ। ਇਸ ਗੁਰਦੁਆਰਾ ਦੀ ਪਰਿਕਰਮਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਹਨ। ਸੋ ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲਾਂਗੇ ਤੇ ਗੁਰੂ ਦੀ ਹਜ਼ੂਰੀ ਵਿੱਚ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਗੁਰਦੁਆਰਾ ਦੀ ਪਰਿਕਰਮਾ ਕਰਵਾਵਾਂਗੇ ਤੇ ਫਿਰ ਕਰਵਾਵਾਂਗੇ ਉਹਨਾਂ ਤਿੰਨ ਗੁਰਦੁਆਰਾ ਸਾਹਿਬ ਦੀ ਦਰਸ਼ਨ। ਹਰੇਕ ਗੁਰਦੁਆਰਾ ਸਾਹਿਬ ਦੀ ਆਪਣੀ ਆਪਣੀ ਮਹਾਨਤਾ ਤੇ ਆਪਣਾ ਆਪਣਾ ਇਤਿਹਾਸ ਹੈ। ਤਾਂ ਆਓ ਚਲੋ ਕਰਦੇ ਹਾਂ ਦਰਸ਼ਨ। ਹੁਣ ਸੰਗਤ ਜੀ ਗੱਲ ਕਰਦੇ ਹਾਂ ਗੁਰੂ ਦੀ ਹਜ਼ੂਰੀ ਵਿੱਚ ਹਾਜ਼ਰ ਹੋਣ ਦੀ। ਗੁਰੂ ਦੀ ਹਜ਼ੂਰੀ ਉਹ ਥਾਂ ਹੈ ਜਿੱਥੇ ਮਨੁੱਖ ਦਾ ਮਨ ਸ਼ਾਂਤ ਹੋ ਜਾਂਦਾ ਹੈ, ਜਿੱਥੇ ਸਿਰਫ ਗੁਰੂ ਦੀ ਬਾਣੀ ਦੀ ਰੋਸ਼ਨੀ ਤੇ ਗੁਰੂ ਦੇ ਦਰਸ਼ਨ ਦਾ ਆਨੰਦ ਮਿਲਦਾ ਹੈ। ਹਜ਼ੂਰੀ ਵਿੱਚ ਬੈਠ ਕੇ ਮਨੁੱਖ ਆਪਣੇ ਦੁੱਖ ਸੁੱਖ ਭੁੱਲ ਜਾਂਦਾ ਤੇ ਗੁਰੂ ਨਾਲ ਜੋੜ ਪਾ ਲੈਂਦਾ। ਇੱਥੇ ਆ ਕੇ ਸਮਝ ਆਉਂਦੀ ਕਿ ਸੱਚੀ ਜ਼ਿੰਦਗੀ ਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਹੈ।
ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਹੈ। ਇੱਥੇ ਆ ਕੇ ਮਨ ਨੂੰ ਇੱਕ ਅਜਿਹੀ ਰੋਸ਼ਨੀ ਮਿਲਦੀ ਜੋ ਦੁਨੀਆ ਦੇ ਕਿਸੇ ਹੋਰ ਥਾਂ ਨਹੀਂ ਮਿਲਦੀ। ਸੋ ਸੰਗਤ ਜੀ, ਜਦੋਂ ਅਸੀਂ ਦੁਨੀਆਂਦਾਰੀ ਦੇ ਝਮੇਲਿਆਂ ਤੋਂ ਪਰੇਸ਼ਾਨ ਹੋ ਜਾਂਦੇ ਹਾਂ ਤੇ ਸਾਨੂੰ ਗੁਰੂ ਘਰ ਆ ਕੇ ਆਪਣੇ ਮਨ ਨੂੰ ਸ਼ਾਂਤ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਦਾ ਜਿਹੜਾ ਅਸਲ ਸਕੂਨ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚ ਹੈ ਤੇ ਗੁਰੂ ਦੇ ਘਰ ਹੈ। ਸੋ ਇਸ ਲਈ ਸਾਨੂੰ ਗੁਰੂ ਦੇ ਘਰ ਜ਼ਰੂਰ ਆਉਣਾ ਚਾਹੀਦਾ ਹੈ ਆਪਣੇ ਮਨ ਨੂੰ ਸ਼ਾਂਤ ਕਰਨ ਵਾਸਤੇ।
ਕੜਾਹ ਪ੍ਰਸ਼ਾਦ ਦੀ ਦੇਗ ਤਾਂ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਖਾ ਲਓ।
ਇਸ ਦਾ ਸਵਾਦ ਇੱਕੋ ਜਿਹਾ ਹੁੰਦਾ, ਕਿਉਂਕਿ ਇਸ ਵਿੱਚ ਬਾਣੀ ਦਾ ਅੰਮ੍ਰਿਤ ਰਸ ਰਲਿਆ ਹੁੰਦਾ। ਆਓ ਹੁਣ ਨਿਸ਼ਾਨ ਸਾਹਿਬ ਅੱਗੇ ਮੱਥਾ ਟੇਕੀਏ ਤੇ ਕਰੀਏ ਅਰਦਾਸ ਤੇ ਸਰਬੱਤ ਦਾ ਭਲਾ ਮੰਗੀਏ ਤੇ ਸਤਿਗੁਰ ਇੱਦਾਂ ਹੀ ਸਭ ਨੂੰ ਆਪਣੇ ਚਰਨੀਂ ਲਾਈ ਰੱਖਣ।
ਇਹ ਤਸਵੀਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਨੂਰਾ ਮਾਹੀ ਤੋਂ ਦੁੱਧ ਮੰਗਿਆ ਸੀ ਉਸ ਸਮੇਂ ਦੀ ਹੈ, ਓਸਰ ਝੋਟੀ ਨੂੰ ਚੋਂਦੇ ਹੋਏ ਗੰਗਾ ਸਾਗਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੀ ਹੈ।
ਆਓ ਸਾਧ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੰਗਾ ਸਾਗਰ ਦੇ, ਜਿਹਦੇ ਵਿੱਚ ਦੋ ਸੌ ਅਠਾਸੀ ਛੇਦ ਹਨ। ਇਹ ਅਸਲ ਤਾਂ ਨਹੀਂ ਹੈ, ਪਰ ਅਸਲ ਦਾ ਸਰੂਪ ਬਣਾਇਆ ਗਿਆ ਇੱਥੇ ਤਾਂ ਜੋ ਸੰਗਤ ਦਰਸ਼ਨ ਕਰ ਸਕੇ।
ਗੁਰੂ ਸਾਹਿਬ ਨੇ ਇਸ ਅਸਥਾਨ ਤੇ raikot ਦੇ ਚੌਧਰੀ ਰਾਏ ਕਲਾ ਜੀ ਨੂੰ ਤਿੰਨ ਚੀਜ਼ਾਂ ਭੇਟ ਕੀਤੀਆਂ। ਇੱਕ ਤਲਵਾਰ, ਇੱਕ ਕੌਰਸ ਜਿਹਨੂੰ ਕਵਚ ਕਹਿੰਦੇ ਆ, ਜੋ ਜੰਗ ਦੇ ਮੈਦਾਨ ਵਿੱਚ ਪਹਿਨਿਆ ਜਾਂਦਾ, ਤੇ ਇੱਕ ਗੰਗਾ ਸਾਗਰ। ਇਹ ਤਿੰਨੋਂ ਚੀਜ਼ਾਂ ਉਹਨਾਂ ਦੇ ਹੁਣ ਵੀ ਨੌਵੀਂ ਪੀੜ੍ਹੀ ਕੋਲੇ ਮੌਜੂਦ ਹਨ। ਪਹਿਲਾਂ ਇਹ ਗੰਗਾ ਸਾਗਰ ਗੁਰਦੁਆਰਾ ਸਾਹਿਬ ਵਿੱਚ ਹੀ ਦਰਸ਼ਨੀय ਤੌਰ 'ਤੇ ਰੱਖੀ ਗਈ ਸੀ ਰਾਏ ਕਲਾਂ ਜੀ ਵੱਲੋਂ, ਪਰ ਹੁਣ ਉਹਨਾਂ ਦੀ ਪੀੜ੍ਹੀ ਇਸ ਨੂੰ ਬਾਹਰਲੇ ਮੁਲਕ ਵਿੱਚ ਸਾਂਭ ਸੰਭਾਲ ਲਈ ਲੈ ਜਾ ਚੁੱਕੀ ਹੈ। ਇਹ ਉਸ ਦੀ ਆਕ੍ਰਿਤੀ ਬਣੀ ਹੋਈ ਹੈ ਜਿਸ ਦੀ ਸੰਗਤ ਦਰਸ਼ਨ ਕਰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਬੂਟਾ ਸਾਹਿਬ ਦੇ ਦਰਸ਼ਨ ਲਈ। ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਆ ਕੇ ਆਰਾਮ ਕੀਤਾ ਸੀ ਤੇ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕੀਤਾ ਸੀ। ਤੇ ਇਸੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਿਆ ਹੋਇਆ ਅਸਥਾਨ ਜਿੱਥੇ ਲੋਕ ਕਿੱਲੇ ਗੱਡਦੇ ਨੇ। ਕਿੱਲੇ ਇਸ ਕਰਕੇ ਗੱਡੇ ਜਾਂਦੇ ਨੇ ਇੱਥੇ ਕਿਉਂਕਿ ਜਿਨ੍ਹਾਂ ਦੇ ਡੰਗਰ ਨਹੀਂ ਰਹਿੰਦੇ ਜਾਂ ਦੁੱਧ ਨਹੀਂ ਦਿੰਦੇ, ਉਹ ਸੰਗਤਾਂ ਆ ਕੇ ਇੱਥੇ ਕਿੱਲੇ ਗੱਡਦੀਆਂ ਨੇ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਤੇ ਤੁਸੀਂ ਵੀ ਦੇਖੋ, ਆਹ ਦੇਖੋ ਕਿੱਲੇ ਕਿੰਨੇ ਗੱਡੇ ਹੋਏ ਨੇ। ਸਾਰਾ ਅਸਥਾਨ ਇਹ ਕਿੱਲਿਆਂ ਵਾਲਾ ਹੀ ਆ। ਤੁਸੀਂ ਵੀ ਇੱਕ ਕੰਮ ਜ਼ਰੂਰ ਕਰੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜਿਨ੍ਹਾਂ ਦੇ ਡੰਗਰ ਮਰਦੇ ਹਨ ਜਾਂ ਨਹੀਂ ਬਚਦੇ ਹਨ ਜਾਂ ਦੁੱਧ ਨਹੀਂ ਦਿੰਦੇ ਹਨ, ਉਹ ਸੰਗਤ ਦਾ ਭਲਾ ਹੋ ਸਕੇ ਤੇ ਉਹ ਵੀ ਆ ਕੇ ਇੱਥੇ ਕਿੱਲੇ ਗੱਡਣ ਤੇ ਖੁਸ਼ੀਆਂ ਪ੍ਰਾਪਤ ਕਰਨ। ਜਿਵੇਂ ਕਿ ਬਾਣੀ ਦੇ ਵਿੱਚ ਲਿਖਿਆ, ਗੁਰੂ ਦਾ ਬਚਨ ਕਦੇ ਖਾਲੀ ਨਹੀਂ ਜਾਂਦਾ। ਇਸੇ ਹੀ ਤਰ੍ਹਾਂ ਉਹਨਾਂ ਨੇ ਬਚਨ ਕੀਤੇ ਹੋਏ ਆ, ਤਾਂ ਲੋਕ ਆ ਕੇ ਇੱਥੇ ਕਿੱਲੇ ਗੱਡਦੇ ਆ ਤੇ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ ਇਸ ਸਥਾਨ ਤੋਂ।
ਸੋ ਆਓ ਸਾਧ ਸੰਗਤ, ਹੁਣ ਆਪਾਂ ਗੁਰਦੁਆਰਾ ਬੂਟਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਬੂਟਾ ਸਾਹਿਬ ਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸੱਜੇ ਹੱਥ ਜਿਹੜਾ ਤੁਸੀਂ ਬੂਟਾ ਸਾਹਿਬ ਦੇਖ ਰਹੇ ਹੋ, ਇਸੇ ਦਰਖਤ ਹੇਠਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ ਤੇ ਕੀਰਤਨਾਂ ਨਾਲ ਸੰਗਤ ਨੂੰ ਨਿਹਾਲ ਕੀਤਾ ਸੀ।
ਹੁਣ ਆਪਾਂ ਦਰਸ਼ਨ ਕਰ ਚੁੱਕੇ ਹਾਂ ਜੀ ਗੁਰਦੁਆਰਾ ਬੂਟਾ ਸਾਹਿਬ ਦੇ। ਹੁਣ ਆਪਾਂ ਚੱਲਾਂਗੇ ਸਰੋਵਰ ਵੱਲ ਤੇ ਉਸ ਤੋਂ ਬਾਅਦ ਕਰਾਂਗੇ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਦੇ। ਇੱਥੇ ਬਹੁਤ ਹੀ ਸੋਹਣਾ ਪਵਿੱਤਰ ਸਰੋਵਰ ਬਣਿਆ ਹੋਇਆ, ਜਿਹੜਾ ਉਸ ਸਮੇਂ ਦੀ ਯਾਦ ਦਿਵਾਉਂਦਾ, ਤੇ ਹਵਾ ਬਹੁਤ ਹੀ ਸੋਹਣੀ ਚੱਲ ਰਹੀ ਹੈ ਤੇ ਬਹੁਤ ਸੋਹਣੇ ਦਰਸ਼ਨ ਹੋ ਰਹੇ ਆ ਜੀ। ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ।
ਇਹੀ ਗੁਰਦੁਆਰਾ ਜਿਹੜਾ ਟਾਹਲੀਆਣਾ ਗੁਰਦੁਆਰਾ ਸਾਹਿਬ, ਇਹ ਸੈਂਟਰ ਦੇ ਵਿੱਚ ਬਣਿਆ ਹੋਇਆ ਤੇ ਇਸ ਦੀ ਪਰਿਕਰਮਾ ਦੇ ਵਿੱਚ ਇਹ ਜਿਹੜੇ ਆਪਾਂ ਤੁਹਾਨੂੰ ਤਿੰਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ, ਇਸ ਦੀ ਪਰਿਕਰਮਾ ਦੇ ਵਿੱਚ ਬਣਿਆ ਹੋਇਆ। ਜਿਹੜਾ ਗੁਰਦੁਆਰੇ ਦੇ ਪਹਿਲਾਂ ਆਪਾਂ ਦਰਸ਼ਨ ਕਰਕੇ ਆਏ ਗੁਰਦੁਆਰਾ ਬੂਟਾ ਸਾਹਿਬ ਦੇ, ਉਸ ਬੂਟਾ ਸਾਹਿਬ ਦੀ ਇਮਾਰਤ ਦੇ ਨਾਲ ਹੀ ਸਰੋਵਰ ਬਣਿਆ ਹੋਇਆ, ਜਿਹਦੇ ਹੁਣ ਤੁਹਾਨੂੰ ਕਰਵਾਉਣ ਜਾ ਰਹੇ ਹਾਂ ਦਰਸ਼ਨ। ਉਸ ਤੋਂ ਅੱਗੇ ਕਰਵਾਵਾਂਗੇ ਮੰਜੀ ਸਾਹਿਬ ਦੇ ਦਰਸ਼ਨ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਸਰੋਵਰ ਦੇ ਕੰਢੇ ਤੇ। ਸਾਹਮਣੇ ਤੁਸੀਂ ਕਰ ਸਕਦੇ ਹੋ ਦਰਸ਼ਨ ਪਵਿੱਤਰ ਸਰੋਵਰ ਦੇ। ਕਈਆਂ ਦੇ ਮਨ ਵਿੱਚ ਇਹ ਸਵਾਲ ਹੁੰਦਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਕਿਉਂ ਬਣਾਇਆ ਜਾਂਦਾ। ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ ਜੀ, ਤੇ ਮੈਂ ਤੁਹਾਨੂੰ ਇਸ ਦਾ ਜਵਾਬ ਅਗਲੇ ਕਿਸੇ ਇਤਿਹਾਸਿਕ ਥਾਂ ਤੇ, ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜ਼ਰੂਰ ਦੱਸਾਂਗਾ ਜੀ। ਸਰੋਵਰ ਦੇ ਕਿਨਾਰੇ ਤੇ ਮੱਛੀਆਂ ਨੂੰ ਵੇਖ ਕੇ ਬੁੱਲ੍ਹੇ ਸ਼ਾਹ ਜੀ ਦਾ ਇੱਕ ਕਲਾਮ ਮੇਰੇ ਮਨ 'ਚ ਆਇਆ, ਉਹ ਮੈਂ ਤੁਹਾਨੂੰ ਸੁਣਾਉਣਾ ਜੀ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤੇ ਮਿਲਦਾ ਡੱਡੀਆਂ ਵੱਛੀਆਂ ਨੂੰ, ਜੇ ਰੱਬ ਮਿਲਦਾ ਜੰਗਲ ਬੇਲਿਆਂ ਤੇ ਮਿਲਦਾ ਗਊਆਂ ਵੱਛੀਆਂ ਨੂੰ, ਜੇ ਰੱਬ ਮਿਲਦਾ ਮਸੀਤਾਂ ਮੰਦਰ ਤੇ ਮਿਲਦਾ ਚੰਮ ਚੜਕੀਆਂ ਨੂੰ, ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਅਤੀ ਦਿਲਾਂ ਦੀਆਂ ਸੱਚੀਆਂ ਨੂੰ। ਇਹ ਕਲਾਮ ਵਾਕਈ ਇੱਥੇ ਢੁਕਦਾ ਜੀ। ਸਾਨੂੰ ਗੁਰੂ ਸਾਹਿਬ ਇਹੀ ਸਿਖਾਉਂਦੇ ਨੇ ਕਿ ਕਿਸੇ ਨਾਲ ਵੀ ਸਾਨੂੰ ਵੈਰ ਨਹੀਂ ਰੱਖਣਾ ਚਾਹੀਦਾ। ਅਤੇ ਬਾਣੀ ਸ਼ੁਰੂ ਹੀ ਇੱਥੋਂ ਹੁੰਦੀ ਹੈ ਇੱਕ ਓੰਕਾਰ ਤੋਂ। ਮੂਲ ਮੰਤਰ ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਕਿ ਪਰਮਾਤਮਾ ਇੱਕ ਹੈ, ਸਤਿਨਾਮ ਉਹਦਾ ਨਾਮ ਸੱਚ ਹੈ, ਕਰਤਾ ਪੁਰਖ ਉਹ ਕਰਨ ਵਾਲਾ ਹੈ, ਨਿਰਭਉ ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਨਿਰਵੈਰ ਉਸਦਾ ਕਿਸੇ ਨਾਲ ਵੈਰ ਨਹੀਂ, ਅਕਾਲ ਮੂਰਤ ਉਹ ਅਮਰ ਹੈ, ਅਜੂਨੀ ਉਹ ਜੂਨਾਂ ਵਿੱਚ ਨਹੀਂ ਆਉਂਦਾ, ਸੈਭੰ ਜੋ ਆਪਣੇ ਆਪ ਵਿੱਚ ਸਥਿਰ ਹੈ ਅਤੇ ਗੁਰ ਪ੍ਰਸਾਦ ਜੋ ਗੁਰੂ ਦੀ ਕਿਰਪਾ ਨਾਲ ਹੀ ਸਮਝ ਆਉਂਦਾ ਹੈ। ਅਤੇ ਇਹੀ ਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ ਅਤੇ ਬਾਣੀ ਪੜ੍ਹਿਆ ਕਰੋ ਅਤੇ ਅਮਲ ਕਰਿਆ ਕਰੋ। ਅਤੇ ਆਓ ਹੁਣ ਅੱਗੇ ਲੈ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨਾਂ ਲਈ, ਅਤੇ ਉਸ ਤੋਂ ਬਾਅਦ ਕਰਾਂਗੇ ਦਰਸ਼ਨ ਗੁਰੂ ਕੇ ਬਾਗ ਦੇ, ਅਤੇ ਜਿੱਥੇ ਜੜ੍ਹ ਪੁੱਟੀ ਸੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਅਤੇ ਵੀਡੀਓ ਚੰਗੀ ਲੱਗ ਰਹੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਦੇ ਬਟਨ ਦਬਾਉਣਾ ਨਾ ਭੁੱਲਿਓ।
ਸੋ ਸੰਗਤ ਜੀ, ਮੰਜੀ ਸਾਹਿਬ ਗੁਰਦੁਆਰਾ ਵਿੱਚ ਬੈਠ ਕੇ ਗੁਰੂ ਜੀ ਨੇ ਸੰਗਤ ਨੂੰ ਇਸ ਜਗ੍ਹਾ ਤੋਂ ਵੀ ਉਪਦੇਸ਼ ਦਿੱਤਾ ਸੀ ਕਿ ਸੱਚ ਦੀ ਰਾਹ ਤੇ ਤੁਰਨਾ ਚਾਹੀਦਾ ਹੈ।
ਗੁਰਦੁਆਰਾ ਮੰਜੀ ਸਾਹਿਬ ਤੋਂ ਉਪਰੰਤ ਹੁਣ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਜੜ ਪੁੱਟੀ ਸਾਹਿਬ। ਇਸ ਜਗ੍ਹਾ ਤੇ ਬਿਰਾਜਮਾਨ ਹੋ ਕੇ ਗੁਰੂ ਸਾਹਿਬ ਨੇ raikot ਦੇ ਚੌਧਰੀ ਰਾਏ ਕੱਲਾ ਜੀ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲਗਾਉਣ ਲਈ ਹੁਕਮ ਲਗਾਇਆ। ਤੇ ਫਿਰ ਰਾਏ ਕੱਲਾ ਜੀ ਨੇ ਨੂਰਾਂ ਮਾਹੀ ਨੂੰ ਉਸ ਦੀ ਭੈਣ ਕੋਲੇ ਨੂਰਾਂ, ਜੋ ਸਰਹੰਦ ਵਿਆਹੀ ਸੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਪਤਾ ਲੈਣ ਲਈ ਭੇਜਿਆ। ਉੱਥੇ ਜਾ ਕੇ ਉਸਨੇ ਸਾਰਾ ਪਤਾ ਕੀਤਾ ਤੇ ਵਾਪਸ ਆ ਕੇ ਗੁਰੂ ਸਾਹਿਬ ਨੂੰ ਦੱਸਿਆ ਕਿ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ। ਇਹ ਸੁਣ ਕੇ ਗੁਰੂ ਸਾਹਿਬ ਨੇ ਇਸੇ ਜਗ੍ਹਾ ਤੇ ਬੈਠ ਕੇ ਬਚਨ ਕੀਤੇ ਕਿ ਅੱਜ ਤੋਂ ਮੁਗਲਾਂ ਦੀ ਜੜ੍ਹ ਪੁੱਟੀ ਜਾਵੇਗੀ। ਇਹ ਬਚਨ ਸੁਣ ਕੇ ਰਾਏ ਕੱਲਾ ਜੀ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਗੁਰੂ ਸਾਹਿਬ, ਇਹ ਬਚਨ ਸਾਡੇ ਤੇ ਵੀ ਲਾਗੂ ਹੁੰਦੇ ਹਨ? ਤਾਂ ਗੁਰੂ ਸਾਹਿਬ ਨੇ ਕਿਹਾ, ਜਿਹੜਾ ਤੁਹਾਨੂੰ ਗੰਗਾ ਸਾਗਰ ਦਿੱਤਾ ਹੈ ਤੇ ਜੋ ਕਿਰਪਾਨ ਤੁਹਾਨੂੰ ਭੇਟ ਕੀਤੀ ਹੈ, ਉਸ ਦੀ ਸੇਵਾ ਸੰਭਾਲ ਕਰੋ, ਇਹ ਬਚਨ ਤੁਹਾਡੇ ਤੇ ਲਾਗੂ ਨਹੀਂ ਹੋਣਗੇ ਤੇ ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਜੜ ਪੁੱਟੀ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸਨ।
ਜੜਪੁੱਟੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੁਰੂ ਕਾ ਬਾਗ ਬਣਿਆ ਹੋਇਆ ਹੈ। ਸਾਧ ਸੰਗਤ ਜੀ, ਪਹਿਲਾਂ ਇੱਥੇ ਸੰਗਤ ਆਉਂਦੀ ਸੀ ਤੇ ਇੱਥੇ ਇੱਟਾਂ ਦੇ ਘਰ ਬਣਾ ਜਾਂਦੀ ਸੀ ਤੇ ਹੁਣ ਕਮੇਟੀ ਮੈਂਬਰਾਂ ਵੱਲੋਂ ਇਸ ਬਾਗ ਨੂੰ ਬੰਦ ਕੀਤਾ ਗਿਆ ਹੈ ਤੇ ਸੰਗਤ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਕਿ ਸੰਗਤ ਇੱਥੇ ਆਣ ਕੇ ਇੱਦਾਂ ਦਾ ਕੋਈ ਵੀ ਕੰਮ ਨਾ ਕਰੇ। ਇਹ ਬੋਰਡ ਸੰਗ ਸੇਵਾ ਸੁਸਾਇਟੀ ਵੱਲੋਂ ਬਾਹਰ ਲਗਾਇਆ ਗਿਆ ਹੈ, ਬਾਗ ਦੇ ਬਾਹਰ।
ਲਓ ਸਾਧ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਸਾਰੇ ਗੁਰਦੁਆਰਾ ਸਾਹਿਬ ਦੇ ਤੇ ਤੁਹਾਨੂੰ ਹੁਣ ਦੱਸਦੇ ਹਾਂ ਜੀ ਇੱਥੇ ਕਿੱਦਾਂ ਪਹੁੰਚਿਆ ਜਾ ਸਕਦਾ। Ludhiana ਤੋਂ raikot ਤੀਹ ਕਿਲੋਮੀਟਰ ਹੈ ਜੀ ਤੇ raikot ਦੇ ਵਿੱਚ ਹੀ ਇਹ ਸਥਿਤ ਹੈ ਗੁਰਦੁਆਰਾ ਸਾਹਿਬ, ਆਪ ਜੀ ਦਰਸ਼ਨ ਕਰ ਸਕਦੇ ਹੋ।
ਨਾ।
ਤੇ ਇੱਥੋਂ ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ ਤੋਂ ਤਿੰਨ ਕਿਲੋਮੀਟਰ ਸ਼ਤਰੰਜ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਤਰੰਜ ਖੇਡੀ ਸੀ ਰਾਏ ਕੱਲਾ ਜੀ ਦੇ ਨਾਲ, ਤੇ ਉੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਇੱਥੋਂ ਜਾ ਕੇ। ਤੇ ਉਹ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਉਸ ਤੋਂ ਤਿੰਨ ਕਿਲੋਮੀਟਰ ਅੱਗੇ ਜੜ ਪੁੱਟੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਅਸਲ ਸਰੂਪ ਆ। ਤੇ ਇਹ ਸ਼੍ਰੋਮਣੀ ਕਮੇਟੀ ਨੇ ਇਸੇ ਥਾਂ 'ਤੇ ਇਕੱਠੇ ਕੀਤੇ ਹੋਏ ਆ ਗੁਰਦੁਆਰਾ ਸਾਹਿਬ, ਤਾਂ ਜੋ ਸੰਗਤ ਇੱਥੇ ਹੀ ਦਰਸ਼ਨ ਕਰ ਸਕੇ।
ਹੁਣ ਆਪਾਂ ਮਿਲਾਂਗੇ ਜੀ ਨਵੀਂ ਜਗ੍ਹਾ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।